ਸਮਾਣਾ ਟਾਵਰ ਮੋਰਚਾ। ਆਜੋ ਸਮਾਣੇ ਵਾਲਿਓ, ਆਜੋ। ਸਮਾਣੇ ਵਾਲੇ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਪਹੁੰਚੋ ਯਾਰ ਸਮਾਣੇ ਟਾਵਰ ਮੋਰਚੇ ਤੇ। ਜੀ, ਇਹ ਮੋਰਚਾ ਲੱਗਾ ਭਾਈ। ਵੀਡੀਓ, ਇਹ ਸਮਾਣਾ ਟਾਵਰ ਮੋਰਚਾ। ਇਹ ਭਾਈ ਪ੍ਰਗਟ ਸਿੰਘ ਜੀ। ਇਹ ਪਾਰਕਿੰਗ ਹੈ ਸਮਾਣਾ ਟਾਵਰ ਮੋਰਚੇ ਦੀ। ਖਾਸ ਕਰਕੇ ਜਿਹੜੇ ਅੰਮ੍ਰਿਤਸਰ ਦੇ ਜਿਹੜੇ ਮੇਰੇ ਸਾਥ ਵੀਰ ਹੈ ਨਾ, ਉਹ ਜ਼ਰੂਰ ਪਹੁੰਚੋ ਇੱਥੇ। ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਟਾਈਮ ਅਸੀਂ ਸਮਾਣਾ ਟਾਵਰ ਮੋਰਚੇ ਦੇ, ਇਹ ਸਿੰਘਾਂ ਦੇ ਮੋਰਚੇ ਲੱਗੇ ਆ ਜਿਹੜੇ ਸ਼ੁਰੂ ਤੋਂ ਲਾਏ ਆ। ਤੇ ਅੱਜ ਇਹ ਭਾਈ ਪ੍ਰਗਟ ਸਿੰਘ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਦੇ ਹੋਏ। ਇਹ ਭਾਈ ਸਾਹਿਬ ਜਿਹੜੇ ਚਾਹ ਪਾਣੀ ਲੈ ਕੇ ਜਾਂਦੇ ਗੁਰੂ ਸਾਹਿਬ ਨਾਲ। ਅਸੀਂ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਸਤਾਈ ਫਰਵਰੀ ਜਿਹੜੀ ਆਉਣ ਵਾਲੀ ਆ, ਤੇ ਵੱਧ ਤੋਂ ਵੱਧ ਜਿੰਨੇ ਵੀ ਜ਼ਿਆਦਾ ਸਾਡੇ ਵੀਰ ਭਰਾ ਸੱਜਣ ਮਿੱਤਰ ਆ ਨਾ, ਉਹ ਗੁਰੂ ਵਾਸਤੇ ਜ਼ਰੂਰ ਪਹੁੰਚੋ ਇੱਥੋਂ ਯਾਰ। ਕੁਛ ਨਹੀਂ ਚਾਹੀਦਾ, ਜੇ ਤੁਹਾਡੇ ਆਉਣ ਦੀ ਕਮੀ ਆ, ਸਰਕਾਰ ਉਸੇ ਵੇਲੇ ਜਿਹੜਾ ਨਾ ਮੋਰਚਾ ਫਤਿਹ ਕਰ ਦੇਗੀ। ਬਸ ਹੁਣ ਢਿੱਲ ਆ ਤਾਂ ਢਿੱਲ ਤੁਹਾਡੀ ਵੀਰਾਂ ਦੀ ਆ। ਜਿੰਨੇ ਵੀ ਵੀਰੋ ਆਪਣਾ ਸਾਥ ਜ਼ਰੂਰ ਪਹੁੰਚਾਓ ਤੇ ਵੱਧ ਤੋਂ ਵੱਧ ਸਮਾਣੇ ਟਾਵਰ ਤੇ ਮੋਰਚੇ 'ਚ ਆਇਓ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਮੋਰਚਾ ਨਾ ਹੰਡਰਡ ਪਰਸੈਂਟ ਜਿਹੜਾ ਫਤਿਹ ਹੋਣਾ, ਤੇ ਬਾਅਦ 'ਚ ਗੁਰੂ ਸਾਹਿਬ ਦੀਆਂ ਵਡਿਆਈਆਂ ਜਿਹੜੀਆਂ ਤੁਹਾਨੂੰ ਮਿਲਣੀਆਂ, ਉਹ ਕਿਸੇ ਨੂੰ ਹੋਰ ਨੂੰ ਨਹੀਂ ਮਿਲਣੀਆਂ। ਜਿੰਨੇ ਵੀ ਵੀਰ ਆ, ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਜ਼ਰੂਰ ਪਹੁੰਚੋ ਇੱਥੇ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਗਟ ਸਿੰਘ ਸਮਾਣੇ ਸ਼ਹਿਰ ਤੋਂ ਬੋਲ ਰਹੇ ਹਾਂ, B S N L tower, ਜਿੱਥੇ ਭਾਈ ਗੁਰਜੀਤ ਸਿੰਘ ਨੇ ਟਾਵਰ ਉੱਪਰ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬਿਹਾਲ ਰੱਖਣ ਵਾਸਤੇ ਪਹਿਰਾ ਲਾਇਆ ਹੋਇਆ ਹੈ। ਇਹ B S N L ਦਾ ਟਾਵਰ ਹੈ ਵਾਹਿਗੁਰੂ ਜੀ। ਆ ਦੇਖੋ, ਆ ਚਿੜੀ ਨਾ ਡੋਰ ਦੇ ਵਿੱਚ ਫਸ ਗਈ ਏ, ਤੜਫਣ ਡਈ ਏ ਵਿਚਾਰੀ। ਆ ਦੇਖੋ, ਡੋਰ ਦੇ ਵਿੱਚ ਨਾ ਇਹਦੀ ਧੌਣ ਫਸ ਗਈ ਏ। ਤੇ ਇੱਥੋਂ ਹੁਣ ਮੇਰੇ ਤੋਂ ਇਹ ਪਰਲੀ ਸਾਈਡ ਆ ਜੀ। ਮੇਰਾ ਜੀ ਕਰਦਾ ਵੀ ਜਾ ਕੇ ਨਾ ਇਹਨੂੰ ਵਿਚਾਰੀ ਨੂੰ ਬ- ਬਚਾਈਏ। ਵੀਡੀਓ ਕੱਟ ਕੇ, ਮੈਂ ਵੀਡੀਓ ਰੋਕ ਕੇ ਉੱਥੇ ਜਾ ਕੇ ਵੀਡੀਓ ਬਣਾਵਾਂਗਾ ਜੀ। ਦੇਖਿਓ ਹੁਣ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਚਿੜੀ ਫਸੀ ਉੱਪਰੋਂ, ਸਿੰਘ ਕੱਢ ਰਿਹਾ ਉਹਨੂੰ। ਆਪ ਜੀ ਦੇਖ ਰਹੇ ਹੋ, ਇਹ ਚਿੜੀ ਹੈ ਟਾਵਰ ਦੇ ਉੱਪਰ। ਇਹ ਦੇਖ ਰਹੇ ਚਿੜੀ, ਇਹ ਚਿੜੀ ਫਸ ਗਈ ਇੱਥੇ ਡੋਰ ਦੇ ਨਾਲ।
ਉਹਦਾ ਰੱਸੀ ਰੁੱਸੀ ਨਾਲ ਫਸੀ ਹੈ ਉੱਤੇ ਨਾਲ ਵਿੱਚ ਬਲੇ ਖਾਦੇ ਨੇ।
ਠੀਕ ਹੈ।
ਪਤੰਗ ਦੀਆਂ ਡੋਰਾਂ ਅੜੀਆਂ ਹੁੰਦੀਆਂ ਨੇ, ਨਾਲ ਹੀ ਫਸ ਵੀ ਜਾਂਦੀਆਂ ਨੇ।
ਲਾਲੜੀਆਂ।
ਲਾਲੀ ਹੈ।
ਉਹ ਟਕਾਰ ਦੀ ਜਿਹੜੀ ਹੁੰਦੀ ਹੈ ਐਂ।
ਉਹ ਦੋ ਮੇਰਾ ਡਾਕਟਰ ਨਾਲ ਬੱਤੀ ਰੱਸੀ ਕਿੰਨੇ ਕਿੰਨੇ ਫਸ ਗਈ ਹੈ ਰੱਸੀ।
ਹੂੰ।